ਇੱਕ ਉਹ ਨੇ ਜਨਾਬ ਤੁਹਾਡੇ ਇਲਾਕੇ ਤੋਂ ਹੀ ਨਵਜੋਤ ਸਿੰਘ ਸਿੱਧੂ ਸਾਹਿਬ, ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਕਦੋਂ ਰਾਜਨੀਤੀ ਨੂੰ ਛੱਡ ਕੇ ਕਦੋਂ ਫੇਰ ਆ ਗਏ। ਹੁਣ ਆ ਕੇ ਕਹਿਣਗੇ ਮੇਰੇ ਕੋਲ ਪੰਜਾਬ ਦਾ ਏਜੰਡਾ ਹੈ। ਚਾਰ ਸਾਲ ਪੰਜਾਬ ਦਾ ਏਜੰਡਾ ਜਿਹੜਾ ਉਹਨੂੰ ਸਿਉਂਕ ਖਾਂਦੀ ਰਹੀ, ਚੂਹੇ ਟੁੱਕਦੇ ਰਹੇ, ਧੂੜ ਜੰਮ ਗਈ, ਹੁਣ ਐ ਝਾੜ ਲਿਆ, ਕਹਿੰਦੇ ਵੋਟਾਂ ਆ ਗਈਆਂ, ਪੰਜਾਬ ਦਾ ਏਜੰਡਾ ਝਾੜ ਲਓ। ਇਹ ਕੋਈ ਨੌਂ ਤੋਂ ਪੰਜ ਜੌਬ ਨਹੀਂ ਹੈਗੀ ਕਿ ਜਦੋਂ ਮਰਜ਼ੀ ਆ ਗਏ ਰਾਜਨੀਤੀ, ਜਦੋਂ ਮਰਜ਼ੀ ਚਲੇ ਗਏ। ਇੱਥੇ ਤਾਂ ਮੈਂ ਵੀ ਇਸੇ ਲਾਈਨ 'ਚ ਹਾਂ। ਨਵਜੋਤ ਸਿੱਧੂ ਸਾਹਿਬ ਕਹਿੰਦੇ ਮੇਰੇ ਕੋਲੇ ਗੁਜ਼ਾਰਾ ਨਹੀਂ ਹੁੰਦਾ, ਮੈਨੂੰ ਟੈਲੀਵਿਜ਼ਨ ਤੇ ਜਾਣਾ ਪੈਣਾ ਹੈ। ਤੇ ਮੈਂ ਕਿਹੜਾ ਭਾਈ ਅੱਬਰ ਦੇ ਪੈਸੇ ਖਾਨਾ, ਮੈਂ ਕਿਹੜਾ ਰਿਸ਼ਵਤਖੋਰੀ ਕਰਦਾ? ਤੇ ਗੁਜ਼ਾਰਿਆਂ ਵਾਸਤੇ ਆਏ ਹੋ, ਨਾਲੇ ਕਰੋੜਾਂ ਰੁਪਈਏ ਵੀ ਕਮਾਉਣੇ ਆ, ਨਾਲੇ ਲੋਕਾਂ 'ਚ ਰਾਜਨੀਤੀ ਦੀ ਕਹਿੰਦੇ ਸੇਵਾ ਕਰਨੀ ਹੈ। ਇਦਾਂ ਨਹੀਂ ਚੱਲਣਾ ਕੰਮ। ਆਓ, ਮੈਂ ਕਹਿੰਦਾ ਆਓ, ਚੰਗੇ ਬੰਦਿਆਂ ਨੂੰ ਆਉਣਾ ਚਾਹੀਦਾ, ਆਓ, ਪਰ ਇੱਥੇ ਰਹੋ ਨਾ, ਖੜੋ ਲੋਕਾਂ ਨਾਲ। ਵੋਟਾਂ ਵੇਲੇ ਆ ਜਾਂਦੇ ਆ। ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਦੀ ਤਰੀਕ ਸੁਣ ਕੇ, ਉਦੋਂ ਜੇ ਆ ਜਾਂਦੇ ਆ। ਮੈਂ ਤੁਹਾਨੂੰ ਕਿਹਾ ਸੀ ਨਾ, ਪਹਿਲਾਂ ਵੀ ਦੱਸਿਆ ਸੀ ਮੈਂ ਵੀ ਇਹ ਵਿਆਹਾਂ 'ਚ ਲੈਣ ਦੇਣ ਵਾਲੇ ਸੂਟਾਂ ਵਰਗਾ ਹੈ, ਨਾ ਉਹਨਾਂ ਨੂੰ ਕੋਈ ਸਮਾਉਂਦਾ ਨਾ ਕੋਈ ਪਾਉਂਦਾ। ਇੱਕ ਵਾਰੀ ਆਪਣੇ ਕੋਲੇ ਗਿਆ, ਆਪਾਂ ਕਹਿੰਦਾ ਤਿੰਨ ਕੁ ਮਹੀਨਿਆਂ ਬਾਅਦ ਭੂਆ ਦੀ ਕੁੜੀ ਦਾ ਵਿਆਹ ਉੱਧਰ ਚਾੜ ਦਿਆਂਗੇ, ਐਂ ਤੁਰਿਆ ਫਿਰਦਾ ਰਹਿੰਦਾ ਲਿਫਾਫਿਆਂ 'ਚ ਉਹ। ਕਈ ਵਾਰੀ ਆਪਦਾ ਸੂਟ ਦੋ ਸਾਲਾਂ ਬਾਅਦ ਆਪਦੇ ਕੋਲ ਹੀ ਵਾਪਸ ਆ ਜਾਂਦਾ ਹੈ, ਕਹਿੰਦੇ ਕੋਈ ਗੱਲ ਨਹੀਂ, ਅਗਲੇ ਮਹੀਨੇ ਫੇਰ ਵਿਆਹ ਹੈ, ਉੱਧਰ ਚਾੜ ਦਿਆਂਗੇ। ਹੁਣ ਕਾਂਗਰਸ ਵਾਲਿਆਂ ਤੋਂ ਗਲਤੀ ਹੋ ਗਈ, ਉਹਨੂੰ ਲਿਫਾਫੇ 'ਚੋਂ ਕੱਢ ਬੈਠੇ। ਹੁਣ ਨਾ ਤਾਂ ਉਹ ਵਾਪਸ ਲਿਫਾਫੇ 'ਚ ਪੈਂਦਾ, ਨਾ ਸਮਾਇਆ ਜਾਂਦਾ। ਆਹ ਪੰਗਾ ਪੈ ਗਿਆ ਹੁਣ। ਉਹ ਇੱਕ ਇੱਕ ਫੋਟੋ ਜੀ ਪਾ ਦਿੰਦਾ ਉੱਥੋਂ ਦਿੱਲੀ ਤੋਂ ਵੀ ਅੱਜ ਮੈਂ ਮਿਲਿਆ ਸੀ ਇੱਥੇ, ਇਹਨਾਂ ਦੇ ਤਰਥੱਲੀ ਮਚ ਜਾਂਦੀ ਵੀ ਇਹਦਾ ਕਿਵੇਂ ਕਰੀਏ ਹੁਣ। ਇਹ ਨਹੀਂ ਜਰਦੇ ਆਪਾਂ ਨੂੰ। ਇਹ ਕਹਿੰਦੇ ਇਹਨਾਂ ਨੂੰ ਲੋਕਾਂ ਨੂੰ ਭੇਡਾਂ ਬੱਕਰੀਆਂ ਵਾਂਗੂ ਹੱਕੀ ਫਿਰੋ, ਪੰਜ ਸਾਲ ਇੱਧਰ ਹੱਕ ਲਓ, ਪੰਜ ਸਾਲ ਇੱਧਰ ਹੱਕ ਲਓ, ਪੰਜ ਸਾਲ ਤੂੰ, ਪੰਜ ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿਣਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਲੋਕ ਕਿਤੇ ਜਾ ਹੀ ਨਹੀਂ ਸਕਦੇ। ਪਰ ਉਹਨਾਂ ਨੂੰ ਪਤਾ ਨਹੀਂ ਸੀ ਇੱਕ ਤੀਜਾ ਵੀ ਆਊ, ਮਹਿੰਦਰ ਮਾਸਟਰ ਦਾ ਮੁੰਡਾ। ਉਹਨੂੰ ਪਤਾ ਨਹੀਂ ਸੀ ਇਹ ਵੀ ਜਿਹੜਾ ਸਾਥੋਂ ਹਿਸਾਬ ਮੰਗੂਗਾ, ਜਿਹੜਾ ਹਿਸਾਬ ਮੰਗੂਗਾ ਸਾਥੋਂ ਲੁੱਟੇ ਹੋਏ ਪੈਸੇ ਦਾ ਪੁਰਾਣੇ ਦਾ। ਹੌਲੀ ਹੌਲੀ ਕਾਗਜ਼ੀ ਕਾਰਵਾਈ ਹੈ, ਇੰਨਾ ਖਰਾਬ ਕੀਤਾ ਹੋਇਆ ਕੰਮ ਸਿਸਟਮ ਸੁਲਝਾਈ ਜਾਂਦੇ ਆ। ਦੇਖੋ, ਜੇ ਤਾਂ ਨਵੀਂ ਰੇਹ ਦੀ ਬੋਰੀ ਮਿਲੀ ਹੋਵੇ ਨਾ, ਫਿਰ ਤਾਂ ਜੇ ਸੱਜੇ ਪਾਸਿਓਂ ਉਹਦੇ ਦੋ ਸਿਰੇ ਕੱਢ ਲਈਏ ਸਹੀ ਪਾਸਿਓਂ, ਫਿਰ ਤਾਂ ਫਰਰ ਦੇਣੇ ਸਾਰੀ ਖੁੱਲ ਜਾਂਦੀ ਹੈ। ਜੇ ਪੁੱਠੇ ਪਾਸੇ ਪੰਗਾ ਲੈ ਬੈਠੀਏ, ਅੱਧਾ ਦਿਨ ਤੱਕ ਕੱਲੀ ਰੇਹ ਦੀ ਬੋਰੀ ਖੋਲਣ ਨੂੰ ਜਾਂਦਾ। ਫਿਰ ਫਿਰ ਹਾਰ ਕੇ ਦਾਤੀ ਨਾਲ ਐ ਪਾੜਦੇ ਆ, ਛੱਡ ਪਰੇ ਯਾਰ, ਤੂੰ ਕਿੱਥੇ ਮੱਤਾਂ ਮਾਰੀ ਜਾਂਦੇ। ਉਹ ਇਹ ਪੁੱਠੇ ਪਾਸੇ ਵਾਲੀ ਬੋਰੀ ਮਿਲੀ ਹੈ ਮੈਨੂੰ, ਕਰੀ ਜਾਨਾ ਮੈਂ ਵੀ ਚੱਲ ਕੋਈ ਗੁੰਝਾਂ ਜੀਆਂ ਕੱਢ ਲਈਏ, ਗੁੰਝਲਾਂ ਜੀਆਂ ਕੱਢੀ ਜਾਂਦੇ ਆ, ਪਰ ਯਕੀਨ ਰੱਖਿਓ ਅਸੀਂ ਵੀ ਤੁਹਾਡੇ ਧੀਆਂ ਪੁੱਤਾਂ, ਅਸੀਂ ਵੀ ਇਨਸਾਨ ਆ, ਹੋ ਸਕਦਾ ਸਾਡੇ 'ਚ ਵੀ ਕਮੀਆਂ ਹੋਣ। ਕੰਨ ਫੜ ਕੇ, ਮੋਢਾ ਫੜ ਕੇ, ਬਾਂਹ ਫੜ ਕੇ ਦੱਸ ਦਿਓ, ਰੋਕ ਲਿਓ ਕਿ ਭਾਈ ਇੱਥੇ ਗਲਤ ਹੈ ਤੂੰ, ਇਹਨੂੰ ਐਂ ਕਰ, ਕਰ ਲਾਂਗੇ। ਪਹਿਲਾਂ ਤਾਂ ਇਹ ਕਹਿੰਦੇ ਸੀ ਇਹਨਾਂ ਤੋਂ ਰਾਜ ਹੀ ਨਹੀਂ ਕਰਨਾ ਆਉਂਦਾ, ਇਹਨਾਂ ਨੂੰ ਤਾਂ ਚੱਲਣੀ ਨਹੀਂ ਸਰਕਾਰ। ਫਿਰ ਕਹਿੰਦੇ ਸਾਲ ਨਹੀਂ ਚੱਲਣੀ, ਫਿਰ ਕਹਿਣ ਲੱਗੇ ਦੋ ਸਾਲ ਨਹੀਂ ਕੱਟਦੇ, ਫਿਰ ਤਿੰਨ ਤੇ ਆ ਗਏ, ਹੁਣ ਪੌਣੇ ਚਾਰ ਹੋ ਗਏ, ਹੁਣ ਸਤਾਈ ਤੇ ਆ ਗਏ, ਐਂ ਬੱਤੀ ਤੇ ਆਉਣਗੇ, ਐਂ ਸੈਂਤੀ ਤੇ ਆਉਣਗੇ, ਐਂ ਆਉਣਗੇ। ਤਾਂ ਕੋਈ ਏਜੰਡਾ ਨਹੀਂ, ਕੋਈ ਕੋਈ ਵਿਰੋਧੀ ਪਾਰਟੀਆਂ ਨੇ ਕੋਈ ਏਜੰਡਾ ਦਿੱਤਾ ਵੀ ਅਸੀਂ ਪੰਜਾਬ ਨੂੰ ਐਂ ਠੀਕ ਕਰਾਂਗੇ, ਆਹ ਸਾਡੇ ਕੋਲ ਰੋਡ ਮੈਪ ਹੈ? ਨਾ, ਸਿੱਧੇ ਕਹਿੰਦੇ ਸਾਡੀ ਵਾਰੀ ਆ ਲੈਣ ਦਿਓ, ਭਗਵੰਤ ਮਾਨ ਦੀ ਗਰਦਨ 'ਚ ਰੱਸਾ ਪਾਵਾਂਗੇ। ਆਹੀ ਮੁੱਦਾ ਰਹਿ ਗਿਆ ਬਸ, ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦਿਓ। ਵਾਰੀ ਯਾਰ, ਪੰਜਾਬ ਨੂੰ ਸਮਝਦੇ ਕੀ ਹੋ? ਵਾਰੀਆਂ ਲਾਉਣ ਆਏ ਹੋ ਇੱਥੇ? ਬੜੀ ਵਾਰੀ ਤੁਹਾਡੀਆਂ ਵਾਰੀਆਂ ਆਈਆਂ ਨੇ, ਤੁਹਾਡੀਆਂ ਵਾਰੀਆਂ ਦੇ ਪੱਟੇ ਤਾਂ ਹੁਣ ਤੱਕ ਰਾਸ ਨਹੀਂ ਆਏ, ਤੁਹਾਡੇ ਬੀਜੇ ਹੋਏ ਕੰਡੇ ਚੁਗੀ ਜਾਂਦੇ ਆ। ਕਿਹੜੀਆਂ ਵਾਰੀਆਂ ਦੀ ਗੱਲ ਕਰਦੇ ਹੋ? ਇੱਕ ਉਹ ਨੇ ਜਨਾਬ ਤੁਹਾਡੇ ਇਲਾਕੇ ਤੋਂ ਹੀ, ਨਵਜੋਤ ਸਿੰਘ ਸਿੱਧੂ ਸਾਹਿਬ, ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਕਦੋਂ ਰਾਜਨੀਤੀ ਨੂੰ ਛੱਡ ਕੇ ਕਦੋਂ ਫੇਰ ਆ ਗਏ। ਹੁਣ ਆ ਕੇ ਕਹਿਣਗੇ ਮੇਰੇ ਕੋਲ ਪੰਜਾਬ ਦਾ ਏਜੰਡਾ ਹੈ। ਚਾਰ ਸਾਲ ਪੰਜਾਬ ਦਾ ਏਜੰਡਾ ਜਿਹੜਾ ਉਹਨੂੰ ਸਿਉਂਕ ਖਾਂਦੀ ਰਹੀ, ਚੂਹੇ ਟੁੱਕਦੇ ਰਹੇ, ਧੂੜ ਜੰਮ ਗਈ, ਹੁਣ ਐ ਝਾੜ ਲਿਆ, ਕਹਿੰਦੇ ਵੋਟਾਂ ਆ ਗਈਆਂ, ਪੰਜਾਬ ਦਾ ਏਜੰਡਾ ਝਾੜ ਲਓ। ਇਹ ਕੋਈ ਨੌ ਤੋਂ ਪੰਜ ਜੌਬ ਨਹੀਂ ਹੈਗੀ ਕਿ ਜਦੋਂ ਮਰਜ਼ੀ ਆ ਗਏ ਰਾਜਨੀਤੀ, ਜਦੋਂ ਮਰਜ਼ੀ ਚਲੇ ਗਏ। ਇੱਥੇ ਤਾਂ ਮੈਂ ਵੀ ਇਸੇ ਲਾਈਨ 'ਚੋਂ ਹਾਂ। ਨਵਜੋਤ ਸਿੱਧੂ ਸਾਹਿਬ ਕਹਿੰਦੇ ਮੇਰੇ ਕੋਲੇ ਗੁਜ਼ਾਰਾ ਨਹੀਂ ਹੁੰਦਾ, ਮੈਨੂੰ ਟੈਲੀਵਿਜ਼ਨ ਤੇ ਜਾਣਾ ਪੈਣਾ ਹੈ। ਤੇ ਮੈਂ ਕਿਹੜਾ ਭਾਈ ਅੱਪਰ ਦੇ ਪੈਸੇ ਖਾਨਾ, ਮੈਂ ਕਿਹੜਾ ਰਿਸ਼ਵਤਖੋਰੀ ਕਰਦਾ? ਤੇ ਗੁਜ਼ਾਰਿਆਂ ਵਾਸਤੇ ਆਏ ਹੋ, ਨਾਲੇ ਕਰੋੜਾਂ ਰੁਪਈਏ ਵੀ ਕਮਾਉਣੇ ਆ, ਨਾਲੇ ਲੋਕਾਂ 'ਚ ਰਾਜਨੀਤੀ ਦੀ ਕਹਿੰਦੇ ਸੇਵਾ ਕਰਨੀ ਹੈ। ਐਦਾਂ ਨਹੀਂ ਚੱਲਣਾ ਕੰਮ। ਆਓ, ਮੈਂ ਕਹਿੰਦਾ ਆਓ, ਚੰਗੇ ਬੰਦਿਆਂ ਨੂੰ ਆਉਣਾ ਚਾਹੀਦਾ, ਆਓ, ਪਰ ਇੱਥੇ ਰਹੋ ਨਾ, ਖੜੋ ਲੋਕਾਂ ਨਾਲ। ਵੋਟਾਂ ਵੇਲੇ ਆ ਜਾਂਦੇ। ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਦੀ ਤਰੀਕ ਸੁਣ ਕੇ, ਉਦੋਂ ਜੇ ਆ ਜਾਂਦੇ ਆ। ਮੈਂ ਤੁਹਾਨੂੰ ਕਿਹਾ ਸੀ ਨਾ, ਪਹਿਲਾਂ ਵੀ ਦੱਸਿਆ ਸੀ ਮੈਂ ਵੀ ਇਹ ਵਿਆਹਾਂ 'ਚ ਲੈਣ ਦੇਣ ਵਾਲੇ ਸੂਟਾਂ ਵਰਗਾ ਹੈ, ਨਾ ਉਹਨਾਂ ਨੂੰ ਕੋਈ ਸਮਾਉਂਦਾ, ਨਾ ਕੋਈ ਪਾਉਂਦਾ। ਇੱਕ ਵਾਰੀ ਆਪਣੇ ਕੋਲੇ ਗਿਆ, ਆਪਾਂ ਕਹਿਣਾ ਤਿੰਨ ਕੁ ਮਹੀਨਿਆਂ ਬਾਅਦ ਭੂਆ ਦੀ ਕੁੜੀ ਦਾ ਵਿਆਹ ਉੱਧਰ ਚਾੜ ਦਿਆਂਗੇ, ਐਂ ਤੁਰਿਆ ਫਿਰਦਾ ਰਹਿੰਦਾ ਲਿਫਾਫਿਆਂ 'ਚ ਉਹ। ਕਈ ਵਾਰੀ ਆਪਦਾ ਸੂਟ ਦੋ ਸਾਲਾਂ ਬਾਅਦ ਆਪਦੇ ਕੋਲ ਹੀ ਵਾਪਸ ਆ ਜਾਂਦਾ ਹੈ, ਕਹਿੰਦੇ ਕੋਈ ਗੱਲ ਨਹੀਂ ਅਗਲੇ ਮਹੀਨੇ ਫੇਰ ਵਿਆਹ ਹੈ, ਉੱਧਰ ਚਾੜ ਦਿਆਂਗੇ। ਹੁਣ ਕਾਂਗਰਸ ਵਾਲਿਆਂ ਤੋਂ ਗਲਤੀ ਹੋ ਗਈ, ਉਹਨੂੰ ਲਿਫਾਫੇ 'ਚੋਂ ਕੱਢ ਬੈਠੇ, ਹੁਣ ਨਾ ਤਾਂ ਉਹ ਵਾਪਸ ਲਿਫਾਫੇ 'ਚ ਪੈਂਦਾ, ਨਾ ਸਮਾਇਆ ਜਾਂਦਾ। ਆਹ ਪੰਗਾ ਪੈ ਗਿਆ ਹੁਣ। ਉਹ ਇੱਕ ਇੱਕ ਫੋਟੋ ਜੀ ਪਾ ਦਿੰਦਾ ਉੱਥੋਂ ਦਿੱਲੀ ਤੋਂ ਵੀ ਅੱਜ ਮੈਂ ਮਿਲਿਆ ਸੀ ਇੱਥੇ, ਇਹਨਾਂ ਦੀ ਤਰਥੱਲੀ ਮਚ ਜਾਂਦੀ ਵੀ ਇਹਦਾ ਕਿਵੇਂ ਕਰੀਏ ਹੁਣ। ਇਹਨਾਂ ਦਾ ਆਹ ਏਜੰਡਾ ਬਸ, ਹੋਰ ਕੋਈ ਏਜੰਡਾ ਨਹੀਂ। ਮੈਂ ਬਣਨਾ, ਮੈਂ ਬਣਨਾ, ਮੈਂ ਬਣਨਾ। ਕੀ ਬਣਨਾ? ਉਹ ਜਿੰਨਾ ਚਿਰ ਪੰਜਾਬ ਦੇ ਲੋਕ ਸੁਖੀ ਨਹੀਂ ਹੋਣਗੇ, ਜੇ ਲੋਕ ਹੀ ਨਹੀਂ ਰਹਿਣਗੇ, ਵੋਟਾਂ ਕੀਹਤੋਂ ਮੰਗੋਗੇ? ਸੋ ਇਸ ਕਰਕੇ ਸਾਡਾ ਤਾਂ ਦਿਲ ਦੀ ਹਰ ਧੜਕਣ ਜਿਹੜੀ ਹੈ ਉਹ ਪੰਜਾਬ ਵਾਸਤੇ ਦਿਲ ਧੜਕਦਾ। ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ, ਬੜੇ ਨਾਮ, ਸ਼ੋਹਰਤਾਂ, ਰੁਤਬੇ ਦੇਤੇ, ਪਰ ਅਸੀਂ ਪੰਜਾਬ ਨੂੰ ਵਾਪਸ ਕੀ ਦਿੱਤਾ ਫਿਰ? ਔਰ ਐਸੇ ਜਨਮ 'ਚ ਹੀ, ਅਗਲਾ ਜਨਮ ਕਿਹਨੇ ਦੇਖਿਆ? ਅਸੀਂ ਦੇਵਾਂਗੇ, ਅਸੀਂ ਦੁੱਗਣਾ ਤਿੱਗਣਾ ਕਰਕੇ ਪੰਜਾਬ ਦਾ ਕਰਜ਼ਾ ਮੋੜਾਂਗੇ, ਜਿਹੜਾ ਸਾਡੇ ਸਿਰ ਸ਼ੋਹਰਤਾਂ ਦਾ ਕਰਜ਼ਾ, ਰੁਤਬਿਆਂ ਦਾ ਕਰਜ਼ਾ ਚਾੜਿਆ ਲੋਕਾਂ ਨੇ, ਅਸੀਂ ਉਹਨੂੰ ਵਰਤਾਂਗੇ, ਤੁਹਾਡੇ ਵਾਸਤੇ ਵਰਤਾਂਗੇ, ਲੋਕਾਂ ਵਾਸਤੇ ਵਰਤਾਂਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਕਿ ਤੁਸੀਂ ਅੱਜ ਇੱਥੇ ਪਹੁੰਚੇ ਹੋ ਤੇ ਕੁਝ ਕਿਸਾਨਾਂ ਨੂੰ ਸਿੰਬੋਲਿਕ ਚੈੱਕ ਦੇ ਕੇ ਅੱਜ ਸ਼ੁਰੂਆਤ ਕਰ ਦਿੰਨੇ ਆ ਤੇ ਬਾਅਦ 'ਚ ਤੁਹਾਨੂੰ ਹਰ ਰੋਜ਼ ਤੁਹਾਡੇ ਖਾਤਿਆਂ 'ਚ ਪੈਸੇ ਆਉਂਦੇ ਰਹਿਣਗੇ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਜ਼ਿੰਦਗੀ ਲੀਹ ਤੇ ਆਵੇ, ਤੁਹਾਡੇ ਬੱਚੇ ਸਕੂਲਾਂ ਜਾਣ, ਕਾਲਜਾਂ ਜਾਣ, ਤਰੱਕੀਆਂ ਕਰਨ, ਤੁਸੀਂ ਖੇਤਾਂ 'ਚ ਜਾਓ ਔਰ ਖੇਤਾਂ 'ਚੋਂ ਫੇਰ ਸੋਨਾ ਉਗਾ ਕੇ ਆਪਾਂ ਫੇਰ ਪੰਜਾਬ ਨੂੰ ਛਿੰਝਾਂ ਵਾਲਾ, ਕੁਸ਼ਤੀਆਂ ਵਾਲਾ, ਕਬੱਡੀਆਂ ਵਾਲਾ, ਗਿੱਧਿਆਂ ਵਾਲਾ, ਭੰਗੜਿਆਂ ਵਾਲਾ ਪੰਜਾਬ ਬਣਾ ਸਕੀਏ। ਤੁਸੀਂ ਇੰਨੇ ਸਕੂਨ ਨਾਲ, ਇੰਨੇ ਪਿਆਰ ਨਾਲ ਮੈਨੂੰ ਸੁਣਿਆ, ਸਬਰ ਨਾਲ ਮੈਨੂੰ ਸੁਣਿਆ, ਉਹਦੇ ਵਾਸਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀ ਹੈ ਤੇ ਇੱਕ ਜੈਕਾਰੇ ਦੇ ਨਾਲ ਆਪਾਂ ਖਾਤਮਾ ਕਰਦੇ ਹਾਂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।